ਕੱਲ ਨੂੰ ਹੋਲੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਕੱਚੇ ਰੰਗ ਦੇ।
ਦੁਬਾਰੇ ਦੱਸ ਦੱਸ। Hello everyone, this is Ajaan Deep and welcome to my new vlog. ਦੋਸਤੋ, ਉਮੀਦ ਕਰ ਰਿਹਾ ਮਸਤ ਹੋਵੋਗੇ, ਸਵਸਥ ਹੋਵੋਗੇ ਬਾਈ ਜੀ। ਤੇ ਅੱਜ ਐਤਵਾਰ ਦਿਨ ਆ ਜੀ, 24 ਮਾਰਚ ਆ ਤੇ 24 ਮਾਰਚ ਨੂੰ ਆਪਣਾ ਜਿਹੜਾ ਵਲੌਗ ਆ ਜੀ ਉਹ ਭਗਵਤੀ ਕਾਊਂਟਰ ਤੋਂ ਸ਼ੁਰੂ ਹੋ ਚੁੱਕਿਆ ਬਾਈ ਜੀ। ਤੇ ਕਹਿੰਦੇ 25 ਤਰੀਕ ਦੀ ਕੱਲ ਨੂੰ ਹੋਲੀ ਵੀ ਆ ਤੇ ਹੋਲੀ ਤੇ ਤੁਹਾਨੂੰ ਬਹੁਤ ਜਿਹੜੇ ਤਕੜੇ ਤਕੜੇ ਜੌਹਰ ਦਿਖਾਏ ਜਾਣਗੇ ਇੱਧਰ ਕਾਲੇ ਸ਼ਾਹ ਵੱਲੋਂ। ਤੇ ਜਿਹੜੇ ਅੱਜ ਅਸੀਂ ਕਾਲੇ ਸ਼ਾਹ ਨੂੰ ਅੱਜ ਅਸੀਂ ਰੰਗ ਲਗਾ ਕੇ ਨਿਹਾਲ ਕਰਾਂਗੇ। ਤੇ ਫਿਲਹਾਲ ਇੱਥੇ ਜਿਹੜੇ ਸਾਨੂੰ ਦਿਖਾਈ ਨਹੀਂ ਦੇ ਰਹੇ ਕਿਤੇ, ਜਦੋਂ ਆਉਣਗੇ ਉਹਨਾਂ ਨਾਲ ਦੋ ਹੱਥ ਉਹ ਵੈਸੇ ਵੀ ਕੀਤੇ ਜਾਣਗੇ। ਤੇ ਫਿਲਹਾਲ ਅਸੀਂ ਉਹਨਾਂ ਦੀ ਵੇਟ ਦੇ ਵਿੱਚ ਆ ਤੇ ਇਹ ਨਹੀਂ ਪਤਾ ਉਹ ਵੀ ਰੰਗ ਦਾ ਝੋਲਾ ਭਰੀ ਆਉਂਦੇ ਹੋਣ। ਤੇ ਇੱਧਰ ਸਾਡੀ ਫੁੱਲ ਤਿਆਰੀ ਆ। ਤੇ ਬਾਕੀ 25 ਤਰੀਕ ਨੂੰ ਤੁਹਾਨੂੰ ਹੋਰ ਵੀ ਜਿਹੜੇ ਤਕੜੇ ਤਕੜੇ ਜੌਹਰ ਦਿਖਾਏ ਜਾਣਗੇ। ਅੱਜ ਵਾਲੇ ਜੌਹਰ ਤੁਹਾਨੂੰ ਥੋੜੇ ਬਹੁਤੇ ਦਿਖਾਵਾਂਗੇ ਅਸੀਂ। ਤੇ ਉਦੋਂ ਤੱਕ ਤੁਸੀਂ ਕੀ ਕਰਨਾ ਵੀ ਸਾਡੇ ਵਲੌਗ ਦੇ ਨਾਲ ਬਣੇ ਰਹਿਣਾ, ਆਨੰਦ ਲਓ ਸਾਡਾ ਵਲੌਗ ਦੇਖ ਕੇ ਅਗਰ ਘਰੇ ਵਿਹਲੇ ਹੋ, ਕਿਉਂਕਿ ਅੱਜ ਸੰਡੇ ਆ। ਤੇ ਵੀਡੀਓ ਨਾਲ ਬਣੇ ਰਹੋ, ਲਾਸਟ ਤੱਕ ਜ਼ਰੂਰ ਦੇਖਿਓ। ਅਗਲੀ ਗੱਲਬਾਤ ਤੁਹਾਨੂੰ ਅਗਲੇ ਸੀਨ ਦੇ ਵਿੱਚ ਦਿਖਾਈ ਜਾਊਗੀ। ਉਹ ਜੀ ਕਹਿੰਦੇ ਸਾਡੇ ਕੋਲੇ ਰੰਗ ਹੈ ਨਹੀਂਗਾ, ਇਸ ਕਰਕੇ ਅਸੀਂ ਨਹੀਂ ਲਗਾ ਰਹੇ ਕਾਲੇ ਸ਼ਾਹ ਨੂੰ। ਕਹਿੰਦੇ ਕਾਲੇ ਸ਼ਾਹ ਵਾਰੀ ਰੰਗ ਮੁੱਕਿਆ।
ਮੈਂ ਤਾਂ ਵੀਰੇ ਰੰਗ ਖੇਡਿਆ ਅੱਜ।
ਕੱਲ ਨੂੰ ਖੇਡਾਂਗੇ ਆਪਾਂ।
ਰੁਕ। ਓਏ ਨਹੀਂ ਪੈਂਦਾ, ਇਹ ਕਾਗਜ਼ ਚੜੇ ਹੋਏ ਆ।
ਨਹੀਂ ਪੈਂਦਾ।
ਕਾਗਜ਼ ਤਾਂ ਚੜੇ ਹੋਏ ਆ, ਇਹ ਤਾਂ।
ਕਾਗਜ਼ ਦੇ ਉੱਤੋਂ ਥੱਲੇ ਹੀ ਤਾਂ ਪਾਈ ਸਕਦਾ।
ਤੈਂ ਕਿਉਂ ਬਹਿ ਜੂਗਾ?
ਲੈ ਪੈਂਦਾ ਕਿਉਂ ਨਹੀਂ? ਆਹ ਦੇਖ ਕਿੱਡਾ ਸਕ੍ਰੈਚ ਪਾਤਾ।
ਉਹ ਤੂੰ ਬਹਿ ਜਾ ਓਏ।
ਮੈਂ ਬਣਾ ਵੀ ਨਹੀਂ ਤੇਰੇ ਚਾ ਵਿੰਗ ਕਾਹਤੋਂ ਪੈਂਦਾ ਢੂਹੀ ਚ? ਆਹ ਲਓ ਜੀ, ਆਹ ਮੁੰਡੇ ਨੂੰ ਅੱਜ ਪ੍ਰੈਸ ਦੇ ਰਹੇ ਹਾਂ ਅਸੀਂ, ਪ੍ਰੈਸ।
ਇਹ ਤਾਂ 500 ਰੁਪਇਆ ਦਵਾਂਗੇ ਇਹਦਾ।
ਇੱਕ ਵਾਰੀ ਅਸੀਂ ਫਿਰ ਕਾਲੇ ਸ਼ਾਹ ਦੇ ਕੋਲੇ ਆ ਚੁੱਕੇ ਆ ਤੇ ਇੱਧਰ ਥੋੜਾ ਜਿਹਾ ਮੈਨੂੰ ਲੱਗਦਾ ਮੂਡ ਠੀਕ ਨਹੀਂ, ਕਿਉਂਕਿ ਅਸੀਂ ਲੱਗ ਨਹੀਂ ਰਿਹਾ। ਕਿਉਂ ਜੀ?
ਓਏ ਆਪਾਂ ਆ।
ਕਿਉਂ ਜੀ ਦੱਸ ਦੋ, ਅਸੀਂ ਫੇਰ ਲਾ ਲਈ, ਫੇਰ ਲਾ ਲਈ ਅਸੀਂ।
ਇਹ ਏਸੀ ਤਾਂ ਲੱਗ ਜੂਗਾ।
ਤੂੰ ਇੱਧਰ ਕਿਉਂ ਨਹੀਂ ਦੇਖਦਾ ਵਲੌਗ ਵੱਲ? ਤੂੰ ਇੱਧਰ ਕਿਉਂ ਯਾਰੀ ਤੋੜਤੀ ਹੁਣ?
ਤੇਰੇ ਕੋਲ ਦੇਖ ਕੇ ਕੀ ਹੈ? ਤੂੰ ਬੰਦਾ ਹੈ।
ਲੈ ਲੈ
ਲੱਗ ਗਿਆ।
ਲੱਗ ਗਿਆ।
ਉਠੀ।
ਰੰਗ ਤਾਂ ਲਿਆ ਰੰਗ।
ਰੰਗ ਤੂੰ ਲਿਆ, ਤੂੰ ਖੇਡਣੀ ਹੋਲੀ।
ਤੂੰ ਲਾਉਂਦਾ ਨਹੀਂ ਰੰਗ?
ਮੈਂ ਤਾਂ ਖੇਡ ਲਿਆ ਅੱਜ।
ਨਾ ਨਾ, ਕੱਲ ਨੂੰ ਤੇਰੇ ਰੰਗ ਲਾਵਾਂਗੇ ਫੜ ਕੇ ਤੈਨੂੰ।
ਨਾ ਦੀ ਰੰਗ, ਮੈਂ ਤੈਨੂੰ ਕੋਈ ਜਵਾਬ ਨਹੀਂ ਦਿੱਤਾ।
ਬਾ ਠੀਕ ਆ, ਅਸੀਂ ਮੂੰਹ 'ਚ ਵੀ ਪਾ ਦਿੰਦੇ ਆ ਰੰਗ।
ਮੂੰਹ ਤਾਂ ਤੂੰ ਪਾਈ।
ਲਓ ਜੀ, ਕਾਲੇ ਸ਼ਾਹ ਜੀ ਇੱਧਰ ਬਿਜ਼ੀ ਹੋਣ ਦੇ ਬਾਵਜੂਦ ਵੀ ਇੱਧਰ ਸਾਡੀਆਂ ਗੱਲਾਂ ਦਾ ਜਵਾਬ ਦੇ ਰਹੇ ਨੇ, ਇਸ ਕਰਕੇ ਅਸੀਂ ਤੰਗ ਕਰ ਰਹੇ ਹਾਂ ਬਿਜ਼ੀ ਇਨਸਾਨ ਨੂੰ।
ਮੈਂ ਤਾਂ ਦੂੰ ਮੈਂ।
ਕੁਛ ਨਹੀਂ ਹੁੰਦਾ ਸਾਨੂੰ। ਲਓ ਜੀ, ਹੁਣ ਕਹਿੰਦੇ ਚੰਗੇ ਭਲੇ ਲੱਗੇ ਹੋਏ ਸੀ, ਖੋਲਣ ਜਾ ਰਹੇ ਨੇ ਸ਼ਾਹ ਜੀ। ਇਹ LED ਨੂੰ ਛੇੜਿਆ ਜਾਊ। ਲੈ ਫੜ ਲਓ ਪੂਛ। ਇਹ ਤਾਂ ਊਈਂ ਲਾਤੀ ਤੂੰ ਯਾਰ, ਊਈਂ ਧਰੀ ਵੀ ਸੀ ਹੈ ਇਹ।
ਆ
ਚੱਲ ਧਰ ਦੇ ਨੂੰ ਮਸ਼ੀਨ ਚ ਪਾ ਦੇ, ਵਾਸ਼ਿੰਗ ਮਸ਼ੀਨ ਚ ਧੋ ਦਿੰਨੇ ਆਪਾਂ ਇਹਨੂੰ।
ਉਧਰ ਬਣਾ ਵੀ ਉਹਨਾਂ ਪ੍ਰੈਸ ਨਹੀਂ ਹੈ ਠੀਕ, ਲੋਟ ਆ ਰਹੀ, ਕਿਹੜੀ ਲਈਏ?
ਪ੍ਰੈਸ ਤਾਂ ਉਹਨੇ ਲੈਣੀ ਨਹੀਂ, ਉਹ ਕਹਿੰਦਾ ਮਹਿੰਗੀ ਵਾਲੀ ਆ।
ਉਧਰ ਬਣਾ ਮੇਰਾ ਬੜਾ।
ਰਿਮੋਟ ਜਿਹੀ ਵਾਂਗੂ ਮਹਿੰਗੀ ਲਾਤੀ, ਕਹਿੰਦਾ 4500 ਦੀ।
ਕਹਿੰਦਾ ਰੇਟ ਦੱਸੀ ਆਂਟੀਆਂ ਦਾ 4500। ਲਓ ਜੀ, ਇੱਕ ਨਟ ਖੋਲ ਕੇ ਗੱਲ ਨਹੀਂ ਬਣੀ, ਦੂਜੇ ਨੂੰ ਵੀ ਚੁੰਬੜ ਗਏ ਕਾਲੇ ਸ਼ਾਹ। ਲਓ ਜੀ, ਲਓ ਜੀ, ਪੜਾਕੇ ਪਾਤੇ ਪੜਾਕੇ। ਲੈ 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 ਲੈ, ਚੱਬ ਕਿਉਂ ਆ, ਚੱਬ ਕਿਉਂ ਆ ਤੇਰੇ?
ਇਹਨੇ
ਆ ਯਾਰ ਦੇਖਿਆ, ਇੰਨਾ ਇੰਨਾ ਤੇਰੇ ਬੈਂਡ ਪਿਆ ਹੋਇਆ ਇਹ।
ਆਏ ਕਹਿੰਦਾ ਤੁਹਾਡੇ ਨੇ ਕੋਲ ਭੈਣ ਦਾ ਮੈਂਡੀ ਮਗਰ ਹੋਰ ਕੀ ਹੋਊਗਾ ਤੇ ਤੇਰਾ।
ਅੱਛਾ ਜੀ, ਅਰੇ ਯਾਰ ਦੇਖਦੇ ਆ ਕਿੰਨਾ ਕਾ ਦੇਖਾਂ ਵੇ ਖਾਸਾ। ਉਹ ਜੀ ਕਹਿੰਦੇ ਸਾਡੇ ਤੋਂ ਇੱਧਰ ਲਿਮਟ ਨਹੀਂ ਸੀ ਆ ਰਹੀ, ਕਹਿੰਦੇ ਜੀ ਕਸਟਮਰ ਦੇ ਐਗਜ਼ਿਸਟਿੰਗ ਕਾਰਡ ਦੀ, ਤੇ ਫਿਰ ਅਸੀਂ ਇੱਧਰ ਮਾਹਿਰ ਬੁਲਾਏ ਮਾਹਿਰ, ਤੇ ਇੱਧਰ ਲੱਗੇ ਹੋਏ ਨੇ ਕਹਿੰਦੇ ਲਿਮਟ ਲਿਆਉਣ ਵਾਸਤੇ। ਇੱਧਰ ਪੂਰਾ ਜ਼ੋਰ ਲੱਗ ਰਿਹਾ, ਦੋ ਮਾਹਿਰ ਬੁਲਾਏ ਨੇ ਦੋ, ਤੇ ਜ਼ੋਰਾਂ ਤੇ ਆ ਕੰਮ, ਜ਼ੋਰਾਂ ਤੇ। ਸ਼ਾਹ ਜੀ ਕਹਿੰਦੇ ਇੱਕ ਵਾਰ ਫੇਰ ਸਾਡੇ ਕੋਲੇ ਮਲਟੀ ਟੈਲੈਂਟਡ ਬੰਦੇ ਆ ਚੁੱਕੇ ਨੇ, ਕੁਲਵੀਰ ਸਿੰਘ ਜੀ ਤੇ ਕਹਿੰਦੇ ਗੁਰਸਾਹਿਬ ਸਿੰਘ ਜੀ। ਕਹਿੰਦੇ ਟੈਲੈਂਟਡ ਬੰਦੇ ਆ, ਪਰ ਇਹ ਕਰਦੇ ਕੀ ਆ, ਬਸ ਫੋਨ ਤੇ ਆ ਕੇ ਮਸਤੀ ਕਰਦੇ ਆ ਇਕੱਲੀ, ਵਿਹਲੇ ਬੈਠ ਕੇ ਟੈਲੈਂਟ ਕੋਈ ਦਿਖਾਉਂਦੇ ਕੋਈ ਨਹੀਂ। ਟੈਲੈਂਟ ਇੱਧਰ ਦਿਖਾਉਂਦੇ ਆ ਕਾਲੇ ਸ਼ਾਹ ਜੀ। ਲਓ ਜੀ, ਹੁਣ ਵੀ ਮੈਨੂੰ ਲੱਗਦਾ ਕੋਈ ਨਾ ਕੋਈ ਟੈਲੈਂਟ ਦਿਖਾ ਰਹੇ ਨੇ ਜੀ। ਲਓ ਜੀ, ਕਹਿੰਦੇ ਚੋਬਰ ਇੱਕ ਵਾਰੀ ਫੇਰ ਲੌਗਇਨ ਕਰਕੇ ਆ ਚੁੱਕੇ ਨੇ ਤੇ ਸਾਨੂੰ ਫੇਰ ਸਤਿ ਸ੍ਰੀ ਅਕਾਲ ਬੁਲਾ ਚੁੱਕੇ ਨੇ।
Yes bro.
ਤੇ ਕੱਲ ਨੂੰ ਹੋਲੀ ਹੈ, ਕੀ ਕਹਿਣਾ ਚਾਹੋਗੇ? ਕੱਲ ਨੂੰ ਹੋਲੀ ਹੈ,
ਵਧੀਆ ਖੁਸ਼ੀਆਂ ਦਾ ਤਿਉਹਾਰ ਆ, ਰੰਗ ਲਾਓ, ਰੰਗ ਲਵਾਓ।
ਰੰਗ ਲਾਓ।
ਤੇ ਹੋਰ
ਕੱਲ ਨੂੰ ਹੋਲੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਕੱਚੇ ਰੰਗ ਦੇ।
ਦੁਬਾਰੇ ਦੱਸ, ਦੱਸ
ਸੋਹਣੀ ਹੈ ਸਾਡੀ ਕਾਹਦੀ
ਦੱਸੀ ਕਰਾ ਯਾਰ ਹੈ।
ਬਸ।
ਨਾ ਨਾ, ਹੁਣ ਤਾਂ ਅਸੀਂ ਸੁਣਾਂਗੇ। ਕੱਲ ਨੂੰ ਹੋਲੀ ਆ, ਇਹ ਕੀ ਕਹਿਣਾ ਚਾਹੂ?
ਕੋਈ ਨਹੀਂ ਕਹਿੰਦਾ।
ਦੱਸ ਕਿਹੜੇ ਰੰਗ ਦੇ ਹੈ?
ਓਕੇ। ਹੁਣ ਬਦਲ ਗਏ, ਰੰਗ ਬਦਲ ਗਏ।
ਅਸੀਂ ਕੱਚੇ ਰੰਗ ਦੇ। ਤੂੰ ਕੀ ਕਹਿਣਾ ਚਾਹੇਗਾ?
ਬਸ ਕਹਿ ਤਾਂ ਦਿੱਤਾ।
ਦੱਸ ਦੇ। ਤੂੰ ਕਹਿ ਅਸੀਂ ਪੱਕੇ ਰੰਗ ਦੇ।
ਅਸੀਂ ਕਾਲੇ ਰੰਗ ਦੇ ਹੈ।
ਲਓ ਜੀ ਸ਼ਾਹ ਜੀ, ਤੇ ਸਾਡਾ ਵਲੌਗ ਆ ਜਿਹੜਾ ਇੱਥੇ ਮੈਨੂੰ ਲੱਗਦਾ ਸਮਾਪਤ ਹੋਊ। ਲਓ ਜੀ, ਇੱਕ ਹੈਰ ਵਾਲਾ ਹੋਰ ਮੁੰਡਾ ਆ ਚੁੱਕਿਆ। ਕੱਲ ਨੂੰ ਹੋਲੀ ਆ, ਕੀ ਕਹਿਣਾ ਚਾਹੇਗਾ?
ਹੋਲੀ ਅਸੀਂ ਐਡਵਾਂਸ ਦੇ ਵਿੱਚ ਮਨਾ ਚੁੱਕੇ ਹਾਂ ਜੀ, ਠੀਕ ਹੈ।
ਅੱਜ
ਅੱਜ ਉਹ ਵੀ ਹੋਲੀ ਅਸੀਂ ਬੜੇ ਤਰੀਕੇ ਨਾਲ ਮਨਾਈ, ਦੋ ਕੁ ਪੈਸੇ ਖਰਾਬ ਕਰਦੇ ਅਸੀਂ ਬਣਾਏ ਆ ਜੀ, ਠੀਕ ਹੈ।
ਹਾਂ ਹਾਂ,
ਅਸੀਂ ਲੋਕ ਮੂੰਹ ਤੇ ਰੰਗ ਲਾਉਂਦੇ, ਸਾਡੇ ਅੰਦਰੋਂ ਅੰਦਰ ਹੀ ਰੰਗ ਲੱਗੇ ਪਏ ਹੈਗੇ, ਪੂਰੇ ਮਜ਼ੇ 'ਚ ਆ। ਐਡਵਾਂਸ ਮਜ਼ੇ ਲੈ ਗਏ ਜੀ।
ਰੌਣਕ ਮੰਗਲ ਆ। ਅੱਛਾ,
ਸੰਡੇ ਵਧੀਆ ਲੱਗਿਆ, ਕਸਟਮਰ ਬੈਠੇ ਤਾਂ ਹੀ ਰੌਲਾ ਨਹੀਂ ਪਾ ਰਿਹਾ।
ਹਾਂ, ਅੱਛਾ,
ਹਾਂ, ਠੀਕ ਹੈ, ਸਾਹਿਬ ਦਾ ਕੰਮ ਵਧੀਆ ਹੋਇਆ ਜੀ।
ਵੀਡੀਓ ਨਾਲ
ਵੀਡੀਓ ਨਾਲ ਬਣੇ ਰਹੋ, ਗੂਠੇ ਤੇ ਗੂਠਾ ਰੱਖੋ, ਲਾਇਕ ਤੇ ਲਾਇਕ ਠੋਕੋ।
ਨਜ਼ਾਰੇ ਲਓ। ਹਾਂ, ਤੂੰ ਕੀ ਕਹਿਣਾ ਚਾਹੇਗਾ?
ਬਸ।
ਠੰਡਾ ਹੋ ਗਿਆ,
ਦੁਬਾਰੇ ਫੇਰ ਕਹਿ ਦੇ, ਦੁਬਾਰੇ ਫੇਰ
ਹਾਂ।
ਮਨ ਦੁਖੀ ਹੈ ਕਿ
ਕਹਿ ਦੇ, ਤੂੰ ਕੀ
ਨਹੀਂ।
ਆ ਦੇਖੋ।
ਕਹਿਣਾ ਚਾਹੇਗਾ?
ਠੀਕ ਹੈ, ਇਹ 4 ਵਜੇ ਨੇ।
ਦੱਸ ਦੇ। ਉਹ ਤੂੰ ਕੁਛ ਕਹਿ ਦੇ। ਲਓ ਸ਼ਾਹ ਜੀ, ਜਿਹੜਾ ਅੱਜ ਦਾ ਸਾਡਾ ਵਲੌਗ ਆ ਇੱਥੇ ਸਮਾਪਤ ਹੁੰਦਾ। ਇੰਨਾ ਕੁ ਨਿੱਕਾ ਜਿਹਾ ਵਲੌਗ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਵੀਡੀਓ ਲਾਈਕ ਕਰੋ, ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰੋ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ, ਜ਼ਿੰਦਗੀ ਜਿੰਦਾਬਾਦ।